ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬ ਦੀ ਪੰਜਾਬੀ ਰੈਸਪੀ ਕੜੀ ਪਕੌੜਾ। ਦੇਖੋ, ਜੋ ਕਿ ਪੰਜਾਬ ਦੇ ਵਿੱਚ ਆ ਜਿਹੜੀ ਇਹ ਫੇਮਸ ਮੰਨੀ ਜਾਂਦੀ ਆ। ਤੇ ਚਲੋ ਹੁਣ ਆਪਾਂ ਕੜੀ ਪਕੌੜਾ ਬਣਾਉਣ ਦੀ ਤਿਆਰੀ ਕਰਦੇ ਹਾਂ। ਮੈਂ ਜਿਹੜਾ ਇੱਕ ਕੌਲੀ ਆ ਇਹ ਦਹੀਂ ਦੀ ਲੈ ਲਈ ਆ। ਦਹੀਂ ਆ ਜਿਹੜਾ ਆਪਣਾ ਇਹ ਖੱਟਾ ਸੀਗਾ ਤੇ ਥੋੜ੍ਹੀ ਦੇਰ ਇਹਨੂੰ ਮੈਂ ਬਾਹਰ ਰੱਖਤਾ ਸੀ। ਇੱਕ ਕੌਲੀ ਇਹਦੇ ਵਿੱਚ ਆਪਾਂ ਪਾਵਾਂਗੇ ਬੇਸਣ ਦੀ ਤੇ ਨਾਲ ਹੀ ਮੈਂ ਪੌਣਾ ਕੁ ਚਮਚਾ ਇਹਦੇ ਵਿੱਚ ਹਲਦੀ ਦਾ ਪਾਤਾ ਏ ਤੇ ਨਾਲ ਹੀ ਅੱਧਾ ਚਮਚਾ ਆਪਾਂ ਇਹਦੇ ਵਿੱਚ ਨੂਣ ਦਾ ਪਾਵਾਂਗੇ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਆ ਜਿਹੜਾ ਦਹੀਂ ਵਾਲਾ ਕੌਲਾ ਸੀ ਮੈਂ ਧੋ ਕੇ ਪਾ ਲਿਆ ਸੀ। ਤੇ ਇੱਕ ਹੁਣ ਆਪਾਂ ਇਹਨੂੰ ਬਲੈਂਡਰ ਜਾਰ ਦੇ ਵਿੱਚ ਬਲੈਂਡ ਕਰ ਲਵਾਂਗੇ। ਜਿਹੜਾ ਦਹੀਂ ਸੀਗਾ ਉਹ ਮੇਰਾ ਵਧੀਆ ਹੋਇਆ ਹੋਇਆ ਸੀਗਾ, ਜੰਮਿਆ ਹੋਇਆ ਸੀ, ਇਸ ਕਰਕੇ ਹੁਣ ਇਹਨੂੰ ਮੈਂ ਬਲੈਂਡ ਕਰ ਲਿਆ ਇਹ ਜਿਹੜੀਆਂ ਉਹਦੇ ਵਿੱਚ ਦਹੀਂ ਦੀਆਂ ਤੇ ਬੇਸਣ ਦੀਆਂ ਨੇ ਜਿਹੜੀਆਂ ਗੱਠਾਂ ਨਾ ਬਣਨ। ਦੇਖੋ, ਜਿਹੜਾ ਇਹ ਆਪਣਾ ਬੈਟਰ ਆ ਵਧੀਆ ਤਿਆਰ ਹੋ ਗਿਆ ਏ। ਇੱਕ ਪਾਸੇ ਮੈਂ ਪੈਨ ਦੇ ਵਿੱਚ ਜਿਹੜਾ ਸਰ੍ਹੋਂ ਦਾ ਤੇਲ ਲਿਆ ਏ। ਤੁਸੀਂ ਕੋਈ ਵੀ ਲੈ ਸਕਦੇ ਹੋ, ਤੁਸੀਂ ਰਿਫਾਈਂਡ ਆਇਲ ਵੀ ਯੂਜ਼ ਕਰ ਸਕਦੇ ਹੋ, ਇਹ ਤੁਹਾਡੀ ਚੋਇਸ 'ਤੇ ਡਿਪੈਂਡ ਕਰਦਾ ਹੈ। ਤੇ ਨਾਲ ਹੀ ਇਹਦੇ ਵਿੱਚ ਮੈਂ ਅੱਧਾ ਚਮਚਾ ਪਾਤਾ ਸੀਗਾ ਸਾਬਤ ਧਨੀਏ ਦਾ, ਅੱਧਾ ਛੋਟਾ ਚਮਚ ਸਾਬਤ ਮੇਥੇ ਦਾ ਪਾਇਆ ਸੀ ਤੇ ਨਾਲ ਹੀ ਅੱਧਾ ਛੋਟਾ ਚਮਚ ਮੈਂ ਰਾਈ ਪਾਈ ਆ ਤੇ ਨਾਲ ਹੀ ਇੱਕ ਚਮਚ, ਸੌਰੀ, ਇੱਕ ਇਲਾਇਚੀ ਆ ਜਿਹੜੀ ਮੈਂ ਮੋਟੀ ਇਸਤੇਮਾਲ ਕੀਤੀ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਇਹ ਭੁੰਨ ਲਵਾਂਗੇ ਤੇ ਨਾਲ ਹੀ ਇਹਦੇ ਵਿੱਚ ਮੈਂ ਪਾਉਂਗੀ ਕੜੀ ਪੱਤਾ। ਕੜੀ ਪੱਤਾ ਤੁਸੀਂ ਵੱਧ ਘੱਟ ਕਰ ਸਕਦੇ ਹੋ, ਇਹ ਵੀ ਤੁਹਾਡੀ ਚੋਇਸ 'ਤੇ ਡਿਪੈਂਡ ਕਰਦਾ ਹੈ, ਜਿੱਦਾਂ ਦਾ ਤੁਸੀਂ ਖਾਣਾ ਪਸੰਦ ਕਰਦੇ ਹੋ ਤੁਸੀਂ ਲੈ ਸਕਦੇ ਹੋ। ਅਦਰਵਾਈਜ਼ ਜਿਹੜੀ ਕੜੀ ਆ ਉਹ ਕੜੀ ਪੱਤੇ ਤੋਂ ਬਗੈਰ ਆ ਜਿਹੜੀ ਅਧੂਰੀ ਆ। ਤੇ ਨਾਲ ਹੀ ਆਪਾਂ ਇਹਦੇ ਵਿੱਚ ਜਿਹੜਾ ਇਹ ਅਦਰਕ ਲਿਆ ਏ, ਅਦਰਕ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਨਾਲ ਹੀ ਹੁਣ ਇਹਦੇ ਵਿੱਚ ਜਿਹੜਾ ਮੈਂ ਬੈਟਰ ਸੀਗਾ ਬੇਸਣ ਦਾ ਬਣਾ ਕੇ ਰੱਖਿਆ ਸੀਗਾ ਉਹ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਆਉਣ ਤੱਕ ਹਿਲਾਈ ਜਾਵਾਂਗੇ ਤਾਂ ਕਿ ਜਿਹੜੀ ਕੜੀ ਆ ਆਪਣੀ ਥੱਲੇ ਨਾ ਲੱਗ ਸਕੇ। ਤੇ ਨਾਲ ਹੀ ਜਿਹੜੀ ਪੁਰਾਣੀ ਕਹਾਵਤ 'ਚ ਕਿਹਾ ਜਾਂਦਾ ਕਿ ਆਪਾਂ ਕੜੀ ਨੂੰ ਜਿਹੜਾ ਹਿਲਾਉਂਦੇ ਰਹਿਣਾ ਚਾਹੀਦਾ, ਨਹੀਂ ਤਾਂ ਇਹ ਉਬਲਣ ਲੱਗ ਜਾਂਦੀ ਆ। ਇਹਦੇ ਵਿੱਚੋਂ ਕੜਛੀ ਵੀ ਨਹੀਂ ਚੱਕਣੀ ਚਾਹੀਦੀ। ਹੋ ਸਕਦਾ ਕਿ ਮੈਂ ਚੱਕ ਵੀ ਲਈ ਹੋਵੇ, ਪਰ ਇਹ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਕਹੀ ਹੋਈ ਆ ਕਿ ਜਿੰਨਾ ਚਿਰ ਕੜੀ ਨੂੰ ਉਬਾਲ ਨਾ ਆਵੇ ਉਨਾ ਚਿਰ ਆਪਾਂ ਕੜੀ ਦੇ ਵਿੱਚੋਂ ਕੜਛੀ ਆ ਜਿਹੜੀ ਉਹ ਚੱਕਣੀ ਨਹੀਂ ਹੁੰਦੀ ਹੈਗੀ। ਦੇਖੋ, ਜਿਹੜਾ ਬੈਟਰ ਆ ਇਹ ਆਪਣਾ ਇਹ ਗਾੜ੍ਹਾ ਹੋ ਚੁੱਕਿਆ ਏ। ਹੁਣ ਆਪਾਂ ਇਹਨੂੰ ਬੈਟਰ ਨੂੰ ਚੰਗੀ ਤਰ੍ਹਾਂ ਜਿਹੜਾ ਪਕਾ ਲਵਾਂਗੇ। ਤਾਂ ਆ ਦੇਖੋ, ਇਹਦੇ ਵਿੱਚ ਹੁਣ ਜਿਹੜੇ ਨੇ ਬਬਲਸ ਆਉਣੇ ਸ਼ੁਰੂ ਹੋ ਗਏ ਨੇ। ਕੜੀ ਆ ਜਿਹੜੀ ਇਹ ਆਪਣੀ ਪੱਕਣੀ ਸਟਾਰਟ ਹੋ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਪਾਣੀ ਤੁਸੀਂ ਵੱਧ ਘੱਟ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ।
ਜ਼ਿਆਦਾ ਗਾੜ੍ਹੀ ਪਸੰਦ ਕਰਦੇ ਹੋ ਤਾਂ ਤੁਸੀਂ ਪਾਣੀ ਘੱਟ ਵੀ ਪਾ ਸਕਦੇ ਹੋ, ਅਦਰਵਾਈਜ਼ ਮੈਂ ਤਾਂ ਠੀਕ ਠਾਕ ਹੀ ਪਾਣੀ ਪਾਇਆ ਇਹਦੇ ਵਿੱਚ, ਤਾਂ ਕਿ ਜਿਹੜੀ ਕੜ੍ਹੀ ਆ ਆਪਣੀ ਵਧੀਆ ਰਿੱਝ ਸਕੇ ਅਤੇ ਕੰਸਲਟੈਂਸੀ ਆ ਜਿਹੜੀ ਇਹਦੀ ਬਰਾਬਰ ਬਣ ਸਕੇ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਅਤੇ ਹੁਣ ਇਹਨੂੰ ਆਪਾਂ ਇੱਕ ਇਹਦੇ ਵਿੱਚ ਪਾ 2 ਚਮਚ ਮੈਂ ਇਹਦੇ ਵਿੱਚ ਨੂਣ ਦੇ ਪਾਏ ਨੇ। ਮੈਂ ਸੇਂਧਾ ਨਮਕ ਇਸਤੇਮਾਲ ਕੀਤਾ ਇਹਦੇ ਵਿੱਚ, ਤੁਸੀਂ ਕੋਈ ਵੀ ਲੈ ਸਕਦੇ ਹੋ। ਅਤੇ ਹੁਣ ਇਹਨੂੰ ਆਪਾਂ ਹਿਲਾਈ ਜਾਵਾਂਗੇ, ਹਿਲਾਈ ਜਾਵਾਂਗੇ। ਅਤੇ ਹਿਲਾਉਣ ਤੋਂ ਬਾਅਦ ਆਪਾਂ ਇਹਨੂੰ ਆ ਜਿਹੜਾ ਢੱਕ ਕੇ ਰੱਖ ਦੇਵਾਂਗੇ। ਅਤੇ ਇੱਧਰ ਆਪਾਂ ਕਰਾਂਗੇ ਪਕੌੜਿਆਂ ਦੀ ਤਿਆਰੀ। ਪਕੌੜੇ ਬਣਾਉਣ ਦੇ ਲਈ ਮੈਂ ਜਿਹੜੇ ਦੋ ਸੋਰੀ ਛੋਟੇ ਪਿਆਜ਼ ਸੀਗੇ, ਉਹ ਕੱਟ ਕਰ ਲਏ ਸੀਗੇ। ਅਤੇ ਨਾਲ ਹੀ ਇਹਦੇ ਵਿੱਚ ਮੈਂ 2 ਚਮਚ ਨੇ ਜਿਹੜੇ ਬੜੇ ਟੇਬਲ ਸਪੂਨ, ਉਹ ਮੈਂ ਬੇਸਣ ਦੇ ਲਏ ਨੇ। ਅਤੇ ਨਾਲ ਹੀ ਆਪਾਂ ਇਹਦੇ ਵਿੱਚ ਜਿਹੜੇ ਘਰ ਦੇ ਆਪਣੇ ਬੇਸਿਕ ਮਸਾਲੇ ਹੁੰਦੇ ਨੇ, ਉਹ ਪਾਵਾਂਗੇ। ਛੋਟਾ ਅੱਧਾ ਚਮਚ ਤੋਂ ਵੀ ਘੱਟ ਇਹ 'ਚ ਮੈਂ ਨੂਣ ਪਾਇਆ ਏ ਅਤੇ ਨਾਲ ਹੀ ਉਨਾ ਹੀ ਬਰਾਬਰ ਮਾਤਰਾ 'ਚ ਮੈਂ ਹਲਦੀ ਅਤੇ ਮਿਰਚ ਪਾਈ ਆ। ਅਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ ਏ। ਤੁਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਘੋਲ ਤਿਆਰ ਕਰਨਾ ਏ, ਕਿ ਆਪਣਾ ਧਿਆਨ ਵਿੱਚ ਰੱਖਣਾ ਕਿ ਘੋਲ ਆ ਜਿਹੜਾ ਆਪਣਾ ਇਹ ਜ਼ਿਆਦਾ ਜਿਹੜਾ ਇਹ ਪਤਲਾ ਵੀ ਨਾ ਹੋ ਸਕੇ ਅਤੇ ਜ਼ਿਆਦਾ ਗਾੜ੍ਹਾ ਵੀ ਨਾ ਹੋਵੇ। ਇਹਨੂੰ ਤੁਸੀਂ ਚਮਚੇ ਨਾਲ ਵੀ ਹਿਲਾ ਸਕਦੇ ਹੋ। ਮੈਨੂੰ ਤੋਂ ਚਮਚੇ ਨਾਲ ਜਾਣੀ ਜੀ ਸੈੱਟ ਘੱਟ ਆਇਆ ਅਤੇ ਮੈਂ ਫਿਰ ਹੱਥ ਦਾ ਇਸਤੇਮਾਲ ਕੀਤਾ। ਅਤੇ ਚੰਗੀ ਤਰ੍ਹਾਂ ਫੈਂਟਣ ਤੋਂ ਬਾਅਦ ਹੁਣ ਮੈਂ ਥੋੜ੍ਹਾ ਜਿਹਾ ਜਿਹੜਾ ਬੈਟਰ ਸੀਗਾ ਉਹ ਪਾ ਕੇ ਦੇਖ ਲਿਆ ਸੀਗਾ ਕਿ ਆਇਲ ਆ ਜਿਹੜਾ ਆਪਣਾ ਬਰਾਬਰ ਮਾਤਰਾ ਵਿੱਚ ਪੱਕ ਗਿਆ ਹੈ ਕਿ ਨਹੀਂ। ਅਤੇ ਆਇਲ ਆ ਜਿਹੜਾ ਆਪਣਾ ਗਰਮ ਹੋ ਚੁੱਕਿਆ ਹੈ ਅਤੇ ਗੈਸ ਦੀ ਜਿਹੜੀ ਆਂਚ ਉਹ ਮੈਂ ਮੀਡੀਅਮ ਕਰ ਦਿੱਤੀ ਆ। ਅਤੇ ਹੁਣ ਦੇਖੋ, ਜਿਹੜਾ ਇਹ ਪਕੌੜਾ ਹੈ ਆਪਣਾ, ਇਹਨੂੰ ਆਪਾਂ ਸਲੋ ਅੱਗ 'ਤੇ ਹੀ ਪਕਾਵਾਂਗੇ। ਅਤੇ ਹੁਣ ਇਹਨੂੰ ਆਪਾਂ ਇਹ ਜਿਹੜਾ ਹੌਲੀ ਹੌਲੀ ਬਾਹਰ ਕੱਢ ਲਵਾਂਗੇ। ਅਤੇ ਨਾਲ ਹੀ ਇਹਦੇ ਵਿੱਚ ਆਪਾਂ ਬਾਅਦ ਵਿੱਚ ਨੇ ਜਿਹੜੇ ਪਕੌੜੇ 'ਚੋਂ ਤੁਸੀਂ ਸਾਈਜ਼ ਆ ਜਿਹੜਾ ਉਹ ਆਪਣੇ ਅਕੋਰਡਿੰਗ ਲੈ ਸਕਦੇ ਹੋ। ਮੈਂ ਛੋਟੇ ਸਾਈਜ਼ ਦੇ ਪਕੌੜੇ ਬਣਾਏ ਨੇ ਤਾਂ ਕਿ ਜਿਹੜੇ ਇਹ ਚੰਗੀ ਤਰ੍ਹਾਂ ਪੱਕ ਵੀ ਸਕਣ। ਅਤੇ ਅੱਗ ਆ ਜਿਹੜੀ ਬਿਲਕੁਲ ਸਲੋ ਕਰਤੀ ਆ। ਜਿਹੜਾ ਆਪਾਂ ਬੈਟਰ ਆ ਇਹਦਾ ਫੈਂਟ ਕੇ ਬਣਾਵਾਂਗੇ, ਉਹਦੇ ਨਾਲ ਜਿਹੜੇ ਪਕੌੜੇ ਨੇ ਆਪਣੇ ਫਲਫੀ ਵੀ ਬਣਦੇ ਨੇ ਅਤੇ ਨਾਲ ਹੀ ਇਹਦੇ ਵਿੱਚ ਜਾਲੀ ਵੀ ਬਣ ਜਾਂਦੀ ਆ, ਤਾਂ ਕਿ ਜਿਹੜੇ ਕੜ੍ਹੀ ਆ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਅਬਜ਼ੋਰਬ ਹੋ ਸਕੇ ਅਤੇ ਆਪਾਂ ਨੂੰ ਜਿਹੜਾ ਕੜ੍ਹੀ ਦਾ ਟੇਸਟ ਹੈ ਉਹ ਪੂਰਾ ਮਿਲ ਸਕੇ। ਹੁਣ ਦੇਖੋ ਜੀ, ਜਿਹੜੇ ਪਕੌੜੇ ਨੇ ਆਪਣੇ ਇਹ ਪੱਕਣੇ ਸ਼ੁਰੂ ਹੋ ਗਏ ਨੇ ਅਤੇ ਹੁਣ ਆਪਾਂ ਇਹਨਾਂ ਨੂੰ ਹਿਲਾਵਾਂਗੇ। ਹਲਕੇ ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਮੈਂ ਜਿਹੜਾ ਬੈਟਰ ਸੀਗਾ ਉਹ ਥੋੜ੍ਹਾ ਹੀ ਲਿਆ ਸੀਗਾ, ਤੁਸੀਂ ਆਪਣੀ ਰੇਸ਼ੋ ਦੇ ਹਿਸਾਬ ਨਾਲ ਲੈ ਸਕਦੇ ਹੋ ਜਿੰਨੀ ਤੁਹਾਡੀ ਕੜ੍ਹੀ ਦੀ ਮਾਤਰਾ ਏ। ਮੇਰੇ ਜਿਹੜੇ ਨੇ ਪਕੌੜੇ ਦੋ ਬੈਚ ਦੇ ਵਿੱਚ ਤਿਆਰ ਹੋਏ ਨੇ। ਤਾਂ ਦੇਖੋ, ਜਿਹੜੇ ਲਗਭਗ ਪਕੌੜੇ ਨੇ ਆਪਣੇ ਬਣਨ ਹੀ ਵਾਲੇ ਨੇ। ਅਤੇ ਤੁਸੀਂ ਇਹਨੂੰ ਸਲੋ ਆਂਚ 'ਤੇ ਹੀ ਪਕਾਇਓ ਤਾਂ ਕਿ ਜਿਹੜੇ ਪਕੌੜੇ ਨੇ ਉਹ ਆਪਣੇ ਚੰਗੀ ਤਰ੍ਹਾਂ ਪੱਕ ਜਾਣ। ਪਕੌੜੇ ਹੁਣ ਆਪਣੇ ਪੱਕ ਗਏ ਨੇ ਅਤੇ ਹੁਣ ਮੈਂ ਦੂਜਾ ਬੈਚ ਆ ਜਿਹੜਾ ਉਹ ਕੱਢੂੰਗੀ। ਅਤੇ ਨਾਲ ਹੀ ਹੁਣ ਆਪਾਂ ਨੇ ਜਿਹੜਾ ਦੂਜੇ ਬੈਚ ਦੇ ਪਕੌੜੇ ਨੇ ਦੇਖੋ ਪਾ ਦਿੱਤੇ ਨੇ। ਚੰਗੀ ਤਰ੍ਹਾਂ ਨੇ ਜਿਹੜੇ ਪਕਾ ਲਵਾਂਗੇ। ਸਾਈਜ਼ ਹੈ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ, ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਪਕੌੜੇ ਨੇ ਜਿਹੜੇ ਤੁਸੀਂ ਇਕੱਲੇ ਬੇਸਣ ਦੇ ਵੀ ਬਣਾ ਸਕਦੇ ਹੋ, ਮੈਂ ਪਿਆਜ਼ ਵਾਲੇ ਬਣਾਏ ਨੇ। ਇਹ ਦੇਖੋ ਜਿਹੜੇ ਆਪਣੇ ਪਕੌੜੇ ਨੇ ਬਣ ਕੇ ਤਿਆਰ ਹੋ ਗਏ ਨੇ। ਵੀਡੀਓ ਆ ਸੌਰੀ ਗਾਇਸ ਥੋੜ੍ਹੀ ਜਿਹੀ ਲੰਬੀ ਜਾ ਰਹੀ ਆ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ ਅਤੇ ਫਲਫੀ ਵੀ ਬਣ ਗਏ ਨੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਕੜ੍ਹੀ ਦੇ ਵਿੱਚ ਆ ਜਿਹੜਾ ਟਰਾਂਸਫਰ ਕਰ ਦੇਣਾ। ਕੜ੍ਹੀ ਵੀ ਆ ਜਿਹੜੀ ਆਪਣੀ ਇਹ ਬਿਲਕੁਲ ਰਿੱਝ ਕੇ ਤਿਆਰ ਹੋ ਗਈ ਹੈ। ਪਕੌੜਿਆਂ ਨੂੰ ਹੁਣ ਆਪਾਂ ਕੜ੍ਹੀ ਦੇ ਵਿੱਚ ਪਾ ਦੇਵਾਂਗੇ। ਇਹਦੇ ਵਿੱਚ ਜਿਹੜੇ ਮੈਂ ਖੜੇ ਮਸਾਲੇ ਵਰਤੇ ਸੀਗੇ, ਉਹਦੇ ਨਾਲ ਜਿਹੜਾ ਟੇਸਟ ਆ ਕੜ੍ਹੀ ਦਾ ਬਹੁਤ ਹੀ ਵਧੀਆ ਆਉਂਦਾ। ਜੇ ਅਗਰ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਤੇਜ਼ ਆਂਚ 'ਤੇ ਵੀ ਭੁੰਨ ਲਵਾਂਗੇ ਤਾਂ ਉਹ ਵੀ ਜ਼ਿਆਦਾ ਬੈਟਰ ਟੇਸਟ ਦਿੰਦੇ ਨੇ, ਸਮੋਕੀ ਜਿਹਾ ਫਲੇਵਰ ਆ ਜਾਂਦਾ ਉਹਦੇ ਵਿੱਚ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸਤੂਰੀ ਮੇਥੀ। ਅਗਰ ਤੁਹਾਨੂੰ ਮੇਰੀ ਕੜ੍ਹੀ ਪਕੌੜੇ ਦੀ ਰੈਸਪੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਕਿਹਨੇ ਕਿਹਨੇ ਜਿਹੜੀ ਕੜ੍ਹੀ ਆ ਬਣਾ ਕੇ ਟਰਾਈ ਕੀਤੀ ਆ ਅਤੇ ਖਾਣ ਵਿੱਚ ਕਿੱਦਾਂ ਦੀ ਲੱਗੀ। ਜਿਹੜੀ ਮੇਰੀ ਕੜ੍ਹੀ ਵੀ ਸੀਗੀ ਇਹ ਬਹੁਤ ਹੀ ਟੇਸਟੀ ਬਣੀ ਸੀ, ਤੁਸੀਂ ਇੱਕ ਵਾਰ ਇਹਨੂੰ ਜ਼ਰੂਰ ਟਰਾਈ ਕਰਿਓ। ਅਤੇ ਨਾਲ ਹੀ ਇਹਦੇ ਵਿੱਚ ਜਿਹੜਾ ਮੈਂ ਪਕੌੜਿਆਂ ਦੇ ਵਿੱਚ ਗਰਮ ਆਇਲ ਸੀਗਾ ਉਹਦੇ ਵਿੱਚ ਥੋੜ੍ਹੀ ਜਿਹੀ ਦੇਗੀ ਮਿਰਚ ਪਾ ਕੇ ਇਹਨੂੰ ਮੈਂ ਰੰਗਤ ਦੇ ਲਈ ਥੋੜ੍ਹੀ ਜਿਹੀ ਇਹਦੇ ਵਿੱਚ ਪਾਈ ਆ, ਜਿਹਦੇ ਨਾਲ ਜਿਹੜਾ ਕਲਰ ਹੈ ਇਹ ਬਹੁਤ ਹੀ ਵਧੀਆ ਆਉਂਦਾ ਏ। ਇਹ ਵੀ ਆਪਸ਼ਨਲ ਆ, ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਇਹ ਤੁਹਾਡੀ ਇੱਛਾ ਏ। ਅਤੇ ਮੈਂ ਜਿਹੜਾ ਪਾ ਕੇ ਕੜ੍ਹੀ ਆ ਤਿਆਰ ਕਰ ਲਈ ਆ। ਕੜ੍ਹੀ ਦੇਖਣ ਵਿੱਚ ਵੀ ਬਹੁਤ ਵਧੀਆ ਲੱਗੀ ਅਤੇ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਸੀਗੀ। ਧੰਨਵਾਦ ਜੀ।